ਨਾਜ਼ਰੀਨ, ਸਤਿ ਸ੍ਰੀ ਅਕਾਲ, ਨਮਸਕਾਰ ਅਤੇ ਆਦਾਬ। ਮੈਂ ਅਰਵਿੰਦਰ ਜੌਹਲ ਆਪਣੀ ਸਹਿਯੋਗੀ ਰਵਨੀਤ ਦੇ ਨਾਲ Punjabi Tribune ਦਾ ਪ੍ਰੋਗਰਾਮ ਤੁਹਾਡੇ ਖਤ ਲੈ ਕੇ ਇੱਕ ਵਾਰੀ ਫੇਰ ਹਾਜ਼ਰ ਹਾਂ।
ਮੇਰੇ ਵੱਲੋਂ ਵੀ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ ਅਤੇ ਆਦਾਬ।
ਰਵਨੀਤ, ਅੱਜ ਗੱਲ ਖੇਡ ਭਾਵਨਾ ਦੀ ਨਾ ਕਰੀਏ?
ਜੀ ਬਿਲਕੁਲ, ਤੇ ਇਸੇ ਬਾਰੇ ਪਟਿਆਲਾ ਤੋਂ ਪ੍ਰੋਫੈਸਰ ਨਵਜੋਤ ਸਿੰਘ ਹੋਰਾਂ ਦਾ ਖਤ ਆਇਆ ਹੈ।
ਜੀ।
ਉਹਨਾਂ ਨੇ ਪ੍ਰਿੰਸੀਪਲ ਸਰਵਣ ਸਿੰਘ ਦੇ ਲੇਖ ਖੇਡਾਂ 'ਚ ਖੇਡ ਭਾਵਨਾ ਹੀ ਧਰਮ ਬਾਰੇ ਗੱਲ ਕੀਤੀ ਹੈ। ਉਹ ਲਿਖਦੇ ਨੇ ਕਿ ਇਹ ਲੇਖ ਖੇਡਾਂ ਖੇਡਣ ਦੇ ਅਸਲ ਮਾਅਨੇ ਸਮਝਾਉਂਦਾ ਵਧੀਆ ਲੇਖ ਹੈ। ਉਹ ਇਹ ਵੀ ਲਿਖਦੇ ਨੇ ਕਿ ਬੀਤੇ ਦਿਨੀ ਟੈਲੀਵਿਜ਼ਨ ਤੇ ਇਹਨਾਂ ਖੇਡਾਂ ਵਿੱਚੋਂ ਹੀ ਇੱਕ ਖੇਡ ਕ੍ਰਿਕਟ ਦੇ ਲਾਈਵ ਪ੍ਰਸਾਰਣ ਵੇਖ ਰਹੇ ਦਰਸ਼ਕਾਂ ਨੇ ਕੁਝ ਸਕਿੰਟ ਦੀ ਵੀਡੀਓ ਕਲਿੱਪ ਦੇਖੀ, ਜਿਸ ਦਾ ਸਬੰਧ ਭਾਵੇਂ ਅਸਲ ਖੇਡ ਖੇਡਣ ਨਾਲ ਨਹੀਂ ਸੀ, ਸਗੋਂ ਖੇਡਣ ਤੋਂ ਪਹਿਲਾਂ ਜਾਂ ਬਾਅਦ ਵਿੱਚ ਹੁੰਦੀਆਂ ਕਾਰਵਾਈਆਂ ਦੇ ਮੌਕੇ ਨਾਲ ਹੀ ਸੀ, ਪਰ ਇਹ ਗੱਲ ਪੂਰੇ ਖਿੱਤੇ ਵਿੱਚ ਚਰਚਾ ਦਾ ਵਿਸ਼ਾ ਬਣ ਗਈ ਸੀ।
ਖਿੱਤੇ ਕੀ ਦੁਨੀਆ ਭਰ ਦੇ ਵਿੱਚ ਇਹ ਗੱਲ ਚਰਚਾ ਦਾ ਵਿਸ਼ਾ ਰਿਹਾ ਕਿ ਕ੍ਰਿਕਟ ਦੇ ਮੈਦਾਨ ਦੇ ਵਿੱਚ ਭਾਰਤੀ ਤੇ ਪਾਕਿਸਤਾਨੀ ਖਿਡਾਰੀਆਂ ਨੇ ਇੱਕ ਦੂਜੇ ਦੇ ਨਾਲ ਹੱਥ ਨਹੀਂ ਮਿਲਾਏ।
ਹਾਂਜੀ, ਇਹ ਏਸ਼ੀਆ ਕੱਪ ਦੀ ਗੱਲ ਹੈ ਜਿਹੜੇ ਮੁਕਾਬਲੇ ਯੂ ਏ ਈ 'ਚ ਹੋਏ ਸੀ, ਤੇ ਇਹਦੇ ਨਾਲ ਹੀ ਜਿਹੜੀ ਮਹਿਲਾ ਕ੍ਰਿਕਟ ਟੀਮ ਸੀ ਉਹਨਾਂ ਨੇ ਵਿਸ਼ਵ ਕੱਪ ਦੇ ਵਿੱਚ ਹੱਥ ਨਹੀਂ ਸੀ ਮਿਲਾਏ।
ਦੋਨਾਂ ਦੇਸ਼ਾਂ ਦੀਆਂ ਟੀਮਾਂ ਨੇ ਤਿੰਨ ਮੈਚ ਖੇਡੇ, ਹੈ ਨਾ, ਤਿੰਨੋਂ ਮੈਚ ਖੇਡੇ ਪਰ ਇੱਕ ਦੂਜੇ ਦੇ ਨਾਲ ਹੱਥ ਨਹੀਂ ਮਿਲਾਏ। ਇਹੀ ਗੱਲ ਮਹਿਲਾ ਵਿਸ਼ਵ ਕੱਪ 'ਚ ਹੋਈ।
ਜੀ।
ਦੋਨਾਂ ਦੇਸ਼ਾਂ ਦੀਆਂ ਜਿਹੜੀਆਂ ਖਿਡਾਰਨਾਂ ਨੇ ਉਹਨਾਂ ਨੇ ਇੱਕ ਦੂਜੇ ਵੱਲ ਵੇਖਿਆ ਨਹੀਂ, ਇੱਕ ਦੂਜੇ ਨਾਲ ਹੱਥ ਨਹੀਂ ਮਿਲਾਏ, ਇੱਕ ਦੂਜੇ ਨਾਲ ਅੱਖ ਨਹੀਂ ਮਿਲਾਈ, ਹੈ ਨਾ। ਟਾਸ ਹੋ ਰਿਹਾ ਤੇ ਤੁਸੀਂ ਉਹ ਤਸਵੀਰਾਂ ਦੇਖੋ, ਮੁੰਡਿਆਂ ਦੀਆਂ ਵੀ ਤੇ ਕੁੜੀਆਂ ਦੀਆਂ ਵੀ, ਮਤਲਬ ਪਾਸੇ ਤੇ ਦੇਖ ਰਹੇ ਨੇ।
ਜੀ ਜੀ ਬਿਲਕੁਲ, ਤੇ ਪਰ ਪ੍ਰਿੰਸੀਪਲ ਸਰਵਨ ਸਿੰਘ ਹੋਰਾਂ ਨੇ ਆਪਣੇ ਲੇਖਾਂ 'ਚ ਖੇਡ ਭਾਵਨਾ ਦੀ ਗੱਲ ਕੀਤੀ ਹੈ। ਉਹ ਕਹਿੰਦੇ ਨੇ ਕਿ ਜਦੋਂ ਪੁਰਾਤਨ ਓਲੰਪਿਕ ਖੇਡਾਂ ਹੁੰਦੀਆਂ ਸੀ ਨਾ, ਤਾਂ ਉਦੋਂ ਚੱਲਦੇ ਜੰਗਾਂ ਯੁੱਧ ਵੀ ਰੋਕ ਦਿੱਤੇ ਜਾਂਦੇ ਸੀ।
ਉਹ ਇਸੇ ਨੂੰ ਖੇਡ ਭਾਵਨਾ ਕਹਿੰਦੇ ਨੇ ਨਾ ਕਿ ਜੰਗ ਯੁੱਧ ਆਪਣੀ ਜਗ੍ਹਾ, ਖੇਡਾਂ ਖੇਡ ਭਾਵਨਾ ਨਾਲ ਖੇਡੀਆਂ ਜਾਂਦੀਆਂ। ਉਹਨਾਂ ਨੇ ਇੱਕ ਬੜਾ ਖੂਬਸੂਰਤ ਫਿਕਰਾ ਲਿਖਿਆ। ਉਹਨਾਂ ਨੇ ਲਿਖਿਆ ਕਿ ਖਿਡਾਰੀਆਂ ਦੇ ਹੱਥ ਹਮੇਸ਼ਾ ਮਿਲਦੇ ਰਹੇ ਹਨ, ਇਹੋ ਖੇਡਾਂ ਦੀ ਸ਼ੁੱਧ ਭਾਵਨਾ ਹੈ ਅਤੇ ਇਹੋ ਖੇਡਾਂ ਦਾ ਧਰਮ। ਜਿਹੜਾ ਇਹ ਧਰਮ ਹੈ, ਇਹ ਧਰਮ ਹੀ ਤਾਂ ਨਿਭਾਇਆ ਨਹੀਂ ਨਾ ਗਿਆ।
ਉਹ ਇਹ ਵੀ ਲਿਖਦੇ ਨੇ ਕਿ ਓਲੰਪਿਕ ਚਾਰਟਰ 'ਚ ਵੀ ਲਿਖਿਆ ਹੈ ਕਿ ਖੇਡਾਂ ਦਾ ਮੋਟੋ ਦੋਸਤੀ ਹੈ, ਨਾ ਕਿ ਦੁਸ਼ਮਣੀ।
ਭਾਰਤ ਦੇ ਵਿੱਚ ਜਦੋਂ ਪਹਿਲੀਆਂ ਏਸ਼ੀਆਈ ਖੇਡਾਂ ਖੇਡੀਆਂ ਗਈਆਂ ਉੱਨੀ ਸੌ ਇਕਵੰਜਾ ਦੇ ਵਿੱਚ, ਤੇ ਉਸ ਵੇਲੇ ਪ੍ਰਧਾਨ ਮੰਤਰੀ ਸੀ ਸਾਡੇ ਜਵਾਹਰ ਲਾਲ ਨਹਿਰੂ ਤੇ ਉਹਨਾਂ ਨੇ ਜਿਹੜਾ ਇਹਨਾਂ ਖੇਡਾਂ ਦਾ ਨਾਅਰਾ ਹੀ ਦਿੱਤਾ ਸੀ ਉਹ ਸੀ ਖੇਡਾਂ ਨੂੰ ਖੇਡ ਭਾਵਨਾ ਨਾਲ ਖੇਡੋ।
ਜੀ, ਹਾਂਜੀ, ਪਰ ਗੱਲ ਇੱਥੇ ਇਹ ਹੈ ਨਾ ਕਿ ਇੱਥੇ ਖੇਡ ਭਾਵਨਾ ਦੀ ਥਾਂ ਸਿਆਸਤ ਵਰਤੀ ਗਈ।
ਨਹੀਂ, ਉਹ ਕਹਿੰਦੇ ਨੇ ਨਾ ਕਿ ਖੇਡਾਂ ਦੇ ਵਿੱਚ ਜਿਹੜੀ ਹੁਣ ਚੌਧਰ ਹੈ ਉਹ ਅਫਸਰਸ਼ਾਹੀ ਦੀ ਹੈ ਜਾਂ ਸਿਆਸਤਦਾਨਾਂ ਦੀ ਹੈ, ਜਿਨ੍ਹਾਂ ਨੂੰ ਖੇਡਾਂ ਦੀ ਅਸਲ ਭਾਵਨਾ ਦਾ ਨਹੀਂ ਪਤਾ।
ਜੀ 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 ਪਰ ਗੱਲ ਇਹ ਹੈ ਨਾ ਕਿ ਪਰ ਖੇਡਾਂ ਦਾ ਮਕਸਦ ਹੈ ਜਿਹੜਾ ਆਪਸੀ ਮਿਲਵਰਤਨ ਤੇ ਸਾਂਝ ਵਧਾਉਣਾ ਹੈ। ਤੇ ਚੰਗੀ ਗੱਲ ਇਹ ਹੋਈ ਹੈ ਹਾਲ ਹੀ ਦੇ ਵਿੱਚ ਕਿ ਜੋ ਹੋਰ ਹਾਕੀ ਕੱਪ ਹੋਇਆ ਅੰਡਰ ਇਕੱਈ ਦਾ, ਤਾਂ ਉਹਦੇ ਚ ਭਾਰਤ ਤੇ ਪਾਕਿਸਤਾਨ ਦਾ ਜਦੋਂ ਮੁਕਾਬਲਾ ਹੋਇਆ ਨਾ, ਉਹ ਦਿਲਚਸਪ ਸੀ।
ਹਾਂ, ਉਹਦੇ ਵਿੱਚ ਦੋਵੇਂ ਦੇਸ਼ਾਂ ਦੇ ਖਿਡਾਰੀਆਂ ਨੇ ਹੱਥ ਵੀ ਮਿਲਾਏ ਨੇ, ਇੱਕ ਦੂਜੇ ਦੀ ਸ਼ਲਾਘਾ ਵੀ ਕੀਤੀ ਹੈ ਤੇ ਇੱਕ ਦੂਜੇ ਵੱਲ ਮੁਸਕਰਾ ਕੇ ਵੀ ਦੇਖਿਆ।
ਜੀ ਬਿਲਕੁਲ। ਤੇ
ਇਹ ਨਹੀਂ ਕਿ ਜੇ ਉਹਨਾਂ ਦੇ ਚਿਹਰਿਆਂ ਤੇ ਕੋਈ ਤਣਾਅ ਸੀਗਾ, ਹੈ ਨਾ? ਤੇ ਇਹੀ ਖੇਡ ਭਾਵਨਾ।
ਜੀ ਅਸਲ 'ਚ ਇਹ ਗੱਲ ਤਾਂ ਹੋਈ ਭਾਰਤ ਤੇ ਪਾਕਿਸਤਾਨ ਦੇ ਰਿਸ਼ਤਿਆਂ ਦੀ, ਕਿਉਂਕਿ ਕਦੇ ਇਹਨਾਂ 'ਚ ਤਲਖੀ ਹੋ ਜਾਂਦੀ ਹੈ ਤੇ ਕਦੇ ਜਿਹੜੇ ਰਿਸ਼ਤੇ ਸਾਵੇਂ ਹੋ ਜਾਂਦੇ ਨੇ।
ਪਰ ਦੋਵੇਂ ਦੇਸ਼ਾਂ ਦੇ ਲੋਕਾਂ ਦਾ ਆਪਸ ਦੇ ਵਿੱਚ ਪਿਆਰ ਕਦੇ ਨਹੀਂ ਘਟਿਆ। ਸਿਆਸੀ ਤਣਾਅ ਜਿਹੜਾ ਹੈਗਾ ਉਹ ਕਾਇਮ ਰਹਿੰਦਾ, ਕਦੇ ਕਦੇ ਠੀਕ ਹੋ ਜਾਂਦਾ।
ਜੀ ਬਿਲਕੁਲ, ਪਰ ਇਹ ਤਾਂ ਦੋ ਦੇਸ਼ਾਂ ਦੀ ਗੱਲ ਹੋਈ ਜਿਹੜੇ ਧਰਮ ਦੇ ਆਧਾਰ ਤੇ ਵੰਡੇ ਗਏ ਸੀ। ਪਰ ਅਸੀਂ ਅੱਜ ਜੇ ਸਮਾਜ ਦੇ ਵਿੱਚ ਦੇਖੀਏ, ਆਪਣੇ ਹੀ ਦੇਸ਼ 'ਚ ਦੇਖੀਏ, ਤਾਂ ਅਸੀਂ ਹਲੇ ਵੀ ਜਾਤਾਂ 'ਚ ਵੰਡੇ ਹੋਏ ਹਾਂ।
ਨਹੀਂ, ਦੇਸ਼ ਦੀ ਇਹ ਹਕੀਕਤ ਹੈ ਨਾ ਕਿ ਅਸੀਂ ਧਰਮ ਦੇ ਨਾਂ ਤੇ ਵੀ ਵੰਡੇ ਹੋਏ ਹਾਂ, ਅਸੀਂ ਜਾਤ ਪਾਤ ਦੇ ਨਾਂ ਤੇ ਵੀ ਵੰਡੇ ਹੋਏ ਹਾਂ। ਜਿਹੜਾ ਜਾਤ ਪਾਤ ਵਾਲਾ ਜਿਹੜਾ ਵਖਰੇਵਾਂ ਤੇ ਜਿਹੜੀ ਵੰਡ ਹੈ, ਇਹ ਬਹੁਤ ਦੁੱਖ ਦੇਣ ਵਾਲੀ ਹੈ।
ਹਾਂਜੀ, ਤੇ ਇਸੇ ਮੁੱਦੇ ਬਾਰੇ ਬਠਿੰਡਾ ਦੇ ਕਾਲਚਰਾਣੀ ਤੋਂ ਰਜਵਿੰਦਰਪਾਲ ਸ਼ਰਮਾ ਹੋਰਾਂ ਦਾ ਖਤ ਆਇਆ। ਦਰਅਸਲ ਉਹਨਾਂ ਨੇ ਦੋ ਘਟਨਾਵਾਂ ਤੇ ਮਾਯੂਸੀ ਪ੍ਰਗਟਾਈ ਹੈ।
ਜੀ।
ਪਹਿਲੀ ਘਟਨਾ ਸੁਪਰੀਮ ਕੋਰਟ ਦੇ ਮੁੱਖ ਜੱਜ ਬੀ ਆਰ ਗਵਈ ਤੇ ਵਕੀਲ ਵੱਲੋਂ ਜੁੱਤਾ ਸੁੱਟੇ ਜਾਣ ਦੀ ਘਟਨਾ, ਤੇ ਦੂਜੀ ਹਰਿਆਣਾ ਦੇ ਏ ਡੀ ਜੀ ਪੀ ਵੱਲੋਂ ਖੁਦਕੁਸ਼ੀ ਦੀ ਘਟਨਾ।
ਉਹਨਾਂ ਨੂੰ ਵੀ ਜਾਤ ਪਾਤ ਦੇ ਆਧਾਰ ਤੇ ਹੀ ਉਹਨਾਂ ਨੇ ਜਿਹੜਾ ਆਪਣਾ ਖੁਦਕੁਸ਼ੀ ਨੋਟ ਲਿਖਿਆ, ਉਹਦੇ 'ਚ ਲਿਖਿਆ ਕਿ ਜਾਤ ਪਾਤ ਦੇ ਆਧਾਰ ਤੇ ਉਹਨਾਂ ਨੂੰ ਨਿਸ਼ਾਨਾ ਬਣਾਇਆ ਗਿਆ, ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਗਿਆ, ਹੈ ਨਾ? ਸਭ ਤੋਂ ਜ਼ਿਆਦਾ ਦੁੱਖ ਦੇਣ ਵਾਲੀ ਗੱਲ ਹੈ, ਦੋਨੋਂ ਹੀ ਇਹ ਉੱਚੇ ਅਹੁਦਿਆਂ ਤੇ ਤਾਇਨਾਤ ਨੇ, ਹੈ ਨਾ?
ਹਾਂਜੀ
ਇੱਕ ਸੁਪਰੀਮ ਕੋਰਟ ਦੇ ਜੱਜ ਨੇ ਜਿਹੜੇ ਹੋਰਾਂ ਨੂੰ ਨਿਆਂ ਦਿੰਦੇ ਨੇ, ਤੇ ਤੁਸੀਂ ਸੋਚ ਕੇ ਦੇਖੋ ਕਿੰਨੀ ਪਰੇਸ਼ਾਨ ਕਰਨ ਵਾਲੀ ਘਟਨਾ ਹੈ ਕਿ ਉਹਨਾਂ ਵੱਲ ਜੁੱਤੀ ਵਗਾ ਕੇ ਮਾਰੀ ਹੈ।
ਜੀ, ਤੇ ਇਸੇ ਲਈ ਰਜਵਿੰਦਰਪਾਲ ਹੋਰੀ ਲਿਖਦੇ ਨੇ ਕਿ ਸਿੱਖਿਆ ਦੇ ਪਸਾਰ ਅਤੇ ਕੀਤੇ ਵਿਕਾਸ ਕਰਕੇ ਕਦੇ ਇਹ ਯਕੀਨ ਕਰਨ ਨੂੰ ਜੀ ਕਰਦਾ ਹੈ ਕਿ ਹੁਣ ਸੰਤ ਕਬੀਰ ਜੀ ਦੇ ਵਚਨ ਕੁਦਰਤ ਕੇ ਸਭ ਬੰਦੇ ਸੱਚ ਹੋ ਗਏ ਨੇ, ਪਰ ਜਦੋਂ ਰੋਹਿਤ ਵੇਮੁਲਾ ਵਰਗੇ ਸਕਾਲਰ ਵਿਦਿਆਰਥੀ ਵੀ ਜਾਤ ਪਾਤ ਦੀ ਭੇਂਟ ਚੜ੍ਹ ਜਾਂਦੇ ਨੇ ਤਾਂ ਫਿਰ ਇਹ ਯਕੀਨ ਚਕਨਾਚੂਰ ਹੋ ਜਾਂਦਾ ਹੈ।
ਬਚਪਨ 'ਚ ਜਿਹੜੇ ਪਾਠਕ੍ਰਮ 'ਚ ਸਾਨੂੰ ਵਰਣਾਂ ਦੀ ਵੰਡ ਪੜ੍ਹਾਈ ਜਾਂਦੀ ਸੀਗੀ, ਮੈਨੂੰ ਲੱਗਦਾ ਕਿ ਉਹ ਜਿਹੜੀ ਵਰਣ ਵੰਡ ਹੈ ਨਾ, ਉਹ ਅੱਜ ਵੀ ਸਾਡੇ ਮਨਾਂ ਦੇ ਵਿੱਚੋਂ ਨਹੀਂ ਗਈ ਹੋਈ।
ਜੀ ਅਸਲ 'ਚ ਗੱਲ ਇਹ ਹੈ ਨਾ ਕਿ ਅਚੇਤ ਤੌਰ ਤੇ ਬਚਪਨ 'ਚੋਂ ਪੜ੍ਹੀ ਗੱਲ ਸਾਡੇ ਮਨਾਂ 'ਚ ਵਸ ਜਾਂਦੀ ਹੈ।
ਤੇ ਇਹ ਜਿਹੜੇ ਲੋਕੀ ਇਸ ਪੱਖੋਂ ਚੇਤਨ ਨਹੀਂ, ਉਹਨਾਂ ਦੀ ਮਾਨਸਿਕਤਾ ਦਾ ਹਿੱਸਾ ਹੈ।
ਤੇ ਹਾਲਾਂਕਿ ਜੇ ਆਪਾਂ ਸਿੱਖ ਧਰਮ ਦੀ ਗੱਲ ਕਰੀਏ ਤਾਂ ਸਿੱਖ ਧਰਮ ਸਭ ਤੋਂ ਆਧੁਨਿਕ ਧਰਮ ਹੈ ਦੁਨੀਆ ਦਾ, ਤਾਂ ਉਹਦੇ ਵਿੱਚ ਵੱਖ-ਵੱਖ ਭਗਤਾਂ ਦੀ ਜਿਹੜੀ ਬਾਣੀ ਇਕੱਠੀ ਕੀਤੀ ਗਈ ਹੈ। ਉਹ ਜਿਹੜੇ ਭਗਤ ਸੀ ਸਾਰੇ, ਉਹ ਵੱਖ-ਵੱਖ ਥਾਵਾਂ ਦੇ ਸੀ, ਵੱਖ-ਵੱਖ ਬੋਲੀਆਂ ਦੇ ਸੀ, ਵੱਖ-ਵੱਖ ਜਾਤਾਂ ਦੇ ਸੀ ਤੇ ਸਭ ਨੂੰ ਏਕਤਾ ਦੇ ਜਿਹੜੇ ਸੂਤਰ 'ਚ ਪਰੋਇਆ ਗਿਆ ਕਿ ਜਾਤ ਸਭੈ ਏਕੈ ਪਹਿਚਾਨਬੋ।
ਵੱਖ-ਵੱਖ ਜਾਤਾਂ ਦੇ ਸੀ। ਉਹੀ ਕਹਿੰਦੇ ਸੀ ਨਾ ਕਿ ਮਾਨਸ ਕੀ ਜਾਤ ਸਭੈ। ਹਾਂ,
ਤੇ ਪਰ ਸਾਡੇ ਅਫਸੋਸ ਦੀ ਗੱਲ ਇਹ ਹੈ ਕਿ ਸਾਡੇ ਜਿਹੜੇ ਗੁਰਦੁਆਰੇ ਤੇ ਸ਼ਮਸ਼ਾਨ ਘਾਟ ਵੀ ਜਾਤਾਂ ਦੇ ਨਾਂ ਤੇ ਨੇ।
ਇਹ ਜਿਹੜਾ ਵਰਤਾਰਾ ਹੈ ਨਾ, ਇਹ ਤੁਹਾਨੂੰ ਬੜਾ ਦੁੱਖ ਦੇਣ ਵਾਲਾ ਲੱਗਦਾ ਕਿ ਮੈਨੂੰ ਬਹੁਤ ਦੇਰ ਬਾਅਦ ਸਮਝ ਲੱਗਿਆ।
ਜੀ
ਅਸੀਂ ਇਹੀ ਪੜ੍ਹਦੇ ਹਾਂ ਨਾ ਕਿ ਸਾਰੇ ਮਨੁੱਖ ਬਰਾਬਰ ਨੇ, ਇਹੀ ਧਰਮ ਸਾਨੂੰ ਸਿਖਾਉਂਦਾ ਨਾ ਸਾਡਾ।
ਜੀ ਜੀ।
ਪਰ ਮੈਨੂੰ ਉਦੋਂ ਬੜੀ ਥੋੜ੍ਹੀ ਜਿਹੀ ਸੋਝੀ ਆਈ ਜਦੋਂ ਮੈਂ ਜਾ ਕੇ ਦੇਖਿਆ ਪਿੰਡ ਦੇ ਵਿੱਚ ਜਾਤਾਂ ਦੇ ਆਧਾਰ ਤੇ ਵੱਖ-ਵੱਖ ਸ਼ਮਸ਼ਾਨ ਘਾਟ, ਵੱਖ-ਵੱਖ ਗੁਰਦੁਆਰੇ, ਤੇ ਉਹ ਗੱਲ ਤੁਹਾਨੂੰ ਤਕਲੀਫ ਦਿੰਦੀ ਹੈ।
ਜੀ ਜੀ
ਜਦੋਂ ਮੈਨੂੰ ਪਤਾ ਲੱਗਿਆ ਨਾ, ਜਦੋਂ ਉਹ ਚੀਜ਼ ਦੀ ਸਮਝ ਲੱਗੀ, ਤੇ ਮੈਂ ਆਪਣੇ ਆਪ ਨੂੰ ਬਹੁਤ ਸਮਝਦੀ ਸੀ ਕਿ ਸਿੱਖਾਂ ਦੇ ਵਿੱਚ ਕੋਈ ਜਾਤ ਪਾਤ ਨਹੀਂ ਹੈ, ਕੋਈ ਵਖਰੇਵਾਂ ਨਹੀਂ ਹੈ, ਜਿਹੜੀਆਂ ਗੁਰੂ ਸਾਹਿਬਾਨ ਸਾਨੂੰ ਇਹੀ ਸਿਖਾ ਕੇ ਗਏ ਨੇ ਨਾ।
ਜੀ।
ਤੇ ਹਰਮੰਦਰ ਸਾਹਿਬ ਦਾ ਤਾਂ ਇਹ ਵੀ ਹੈ ਨਾ ਕਿ ਚਾਰੇ ਪਾਸੇ ਜਿਹੜੇ ਦਰਵਾਜ਼ੇ ਨੇ, ਚਾਰੇ ਰਾਹ ਜਿਹੜੇ ਉਹ ਹੈ ਕਿ ਵੀ ਹਰ ਕਿਸੇ ਲਈ ਖੁੱਲ੍ਹਾ ਹੈ, ਕਿਸੇ 'ਚ ਕੋਈ ਵਖਰੇਵਾਂ ਨਹੀਂ, ਕੋਈ ਧਰਮ ਦਾ ਬੰਦਾ ਵੀ ਦਰਬਾਰ ਸਾਹਿਬ ਜਾ ਕੇ ਮੱਥਾ ਟੇਕ ਸਕਦਾ ਹੈ, ਹੈ ਨਾ, ਤੇ ਕਿਸੇ ਵੀ ਜਾਤ ਦਾ ਹੋਵੇ।
ਜੀ ਬਿਲਕੁਲ। ਜੀ ਬਿਲਕੁਲ।
ਪਰ ਜਦੋਂ ਤੁਸੀਂ ਉਹ ਦੇਖਦੇ ਹੋ ਨਾ ਕਿ ਅਲੱਗ ਗੁਰਦੁਆਰੇ ਨੇ, ਅਲੱਗ ਸ਼ਮਸ਼ਾਨ ਘਾਟ ਨੇ, ਤੇ ਉਹ ਤੁਹਾਨੂੰ ਫਿਰ ਬਹੁਤ ਦੁੱਖ ਦਿੰਦਾ। ਤੇ ਮੈਨੂੰ ਯਾਦ ਹੈ ਮੈਂ ਬਹੁਤ ਦੇਰ ਇਹ ਗੱਲ ਸੋਚ ਕੇ ਜਦੋਂ ਪਤਾ ਲੱਗਿਆ ਮੈਂ ਪਰੇਸ਼ਾਨ ਰਹੀ।
ਤੇ ਜੇ ਹੁਣ ਆਪਾਂ ਭਾਰਤੀ ਸੰਵਿਧਾਨ ਦੀ ਗੱਲ ਕਰੀਏ ਤਾਂ ਸਾਡਾ ਸੰਵਿਧਾਨ ਸਾਨੂੰ ਬਰਾਬਰੀ ਦਾ ਹੱਕ ਦਿੰਦਾ ਹੈ ਤੇ ਜਾਤ ਪਾਤ ਤੇ ਕਿ ਹੋਰ ਕਿਸੇ ਵੀ ਆਧਾਰ ਤੇ ਵਿਤਕਰਾ ਨਹੀਂ ਕਿਸੇ ਨਾਲ ਕੀਤਾ ਜਾ ਸਕਦਾ।
ਪਰ ਜਦੋਂ ਇਹੋ ਜਿਹੀਆਂ ਘਟਨਾਵਾਂ ਹੁੰਦੀਆਂ ਨੇ ਨਾ, ਉਹ ਸਾਨੂੰ ਸਾਡੇ ਸਮਾਜ ਦਾ ਸ਼ੀਸ਼ਾ ਦਿਖਾਉਂਦੀਆਂ, ਇਹ ਸਾਨੂੰ ਦੱਸਦੀਆਂ ਨੇ ਕਿ ਅਸੀਂ ਖੜ੍ਹੇ ਕਿੱਥੇ ਹਾਂ, ਸਾਡੀ ਸੋਚ ਕਿੱਥੇ ਖੜ੍ਹੀ ਹੈ। ਅਸੀਂ ਬੜੇ ਦਮਗਜ਼ੇ ਮਾਰਦੇ ਹਾਂ ਜੀ, ਅਸੀਂ ਇੱਕੀਵੀਂ ਸਦੀ 'ਚ ਚਲੇ ਗਏ ਜੀ, ਅਸੀਂ ਸਭ ਤੋਂ ਵੱਡਾ ਸਾਡਾ ਜਿਹੜਾ ਦੇਸ਼ ਹੈ ਜਮਹੂਰੀ ਦੇਸ਼ ਹੈ ਜੀ, ਸਭ ਤੋਂ ਵੱਡਾ ਲੋਕਤੰਤਰ ਹੈ ਇੱਥੇ, ਹੈ ਨਾ, ਅਸੀਂ ਬੜਾ ਵਿਕਾਸ ਕਰ ਲਿਆ।
ਜੀ।
ਤੇ ਜਦੋਂ ਵਿਕਾਸ ਦੀ ਆਹ ਤਸਵੀਰ ਤੁਸੀਂ ਦੇਖਦੇ ਹੋ, ਫਿਰ ਤੁਹਾਡਾ ਸ਼ਰਮ ਨਾਲ ਨਾ ਸਿਰ ਝੁਕ ਜਾਂਦਾ।
ਹਾਂਜੀ, ਤੇ ਹੁਣ ਅਸੀਂ ਇਹ ਆਸ ਹੀ ਕਰ ਸਕਦੇ ਹਾਂ ਕਿ ਸਾਡਾ ਜਿਹੜਾ ਸਮਾਜ ਹੈ ਇਸ ਪੱਖੋਂ ਵੀ ਚੇਤੰਨ ਹੋਵੇ
ਸਾਨੂੰ ਸਾਰਿਆਂ ਨੂੰ ਹੀ ਮਤਲਬ ਇਹ ਤੌਫੀਕ ਹੋਵੇ ਕਿ ਅਸੀਂ ਇਹ ਗੱਲ ਸਮਝ ਸਕੀਏ ਕਿ ਜਾਤ ਪਾਤ ਦੇ ਆਧਾਰ ਤੇ, ਧਰਮ ਦੇ ਆਧਾਰ ਤੇ ਅਸੀਂ ਮਨੁੱਖਾਂ ਦੇ ਵਿੱਚ ਵੰਡੀਆਂ ਪਾ ਕੇ ਨਾ ਦੇਖੀਏ, ਕਿਸੇ ਨਾਲ ਕੋਈ ਵਿਤਕਰਾ ਨਾ ਕਰੀਏ।
ਤੇ ਮਨੁੱਖ ਨੂੰ ਮਨੁੱਖ ਸਮਝੀਏ।
ਰਵਨੀਤ, ਜਾਤ ਪਾਤ ਦੇ ਆਧਾਰ ਤੇ ਅਸੀਂ ਗੱਲ ਕਰ ਰਹੇ ਸੀ ਮਨੁੱਖ ਦੇ ਮਨੁੱਖ ਨਾਲ ਰਿਸ਼ਤੇ ਬਾਰੇ, ਤੇ ਇੱਕ ਇਹੋ ਜਿਹੇ ਰਿਸ਼ਤਿਆਂ ਬਾਰੇ ਹੀ ਸਾਨੂੰ ਚਿੱਠੀ ਆਈ ਹੈ।
ਜੀ। ਹਾਂਜੀ, ਇਹ ਰਚਨਾ ਅਵਨੀਤ ਕੌਰ ਹੋਰਾਂ ਦੀ ਹੈ, ਸਿਰਨਾਵਾਂ, ਤੇ ਇਸ ਬਾਰੇ ਦੋ ਖਤ ਆਏ ਨੇ, ਬਰਨਾਲਾ ਤੋਂ ਰਾਜੀ ਥਿੰਦ ਤੇ ਫਾਜ਼ਿਲਕਾ ਦੇ ਰੱਤੇਵਾਲਾ ਤੋਂ ਸੁਦੀਪਿੰਦਰ ਸਿੰਘ ਦਾ।
ਜੀ ਜੀ
ਉਹ ਲਿਖਦੇ ਨੇ ਕਿ ਅਵਨੀਤ ਕੌਰ ਦੀ ਰਚਨਾ ਸਿਰਨਾਵਾਂ ਰਿਸ਼ਤਿਆਂ, ਸਾਂਝਾਂ ਤੇ ਜ਼ਿੰਦਗੀ ਦੀ ਬੁਲੰਦੀ ਦਾ ਪ੍ਰਤੀਕ ਨਜ਼ਰ ਆਉਂਦੀ ਹੈ।
ਛੋਟੇ ਤੇ ਭਾਵਪੂਰਤ ਵਾਕਾਂ ਨਾਲ ਸ਼ਿੰਗਾਰੀ ਇਸ ਰਚਨਾ ਵਿੱਚ ਮਾਸੀ, ਭੂਆ, ਦਾਦਾ, ਨਾਨੀ ਜਿਹੇ ਰਿਸ਼ਤਿਆਂ ਦਾ ਖੂਬਸੂਰਤ ਵਰਣਨ ਸੀ।
ਰਵਨੀਤ, ਜਿਹੜੀ ਇਹ ਰਚਨਾ ਹੈ ਨਾ ਸਿਰਨਾਮਾ, ਇਹਦੇ ਵਿੱਚ ਅਵਨੀਤ ਨੇ ਗੱਲ ਕੀਤੀ ਹੈ ਕਿ ਭੂਆ ਦੇ ਹਵਾਲੇ ਨਾਲ ਉਹਨਾਂ ਨੇ ਗੱਲ ਕੀਤੀ ਹੈ, ਉਹਨਾਂ ਦੀ ਸ਼ਰਨ ਭੂਆ ਕਿ ਉਹਨਾਂ ਦਾ ਹਮੇਸ਼ਾ ਜੀ ਕਰਦਾ ਸੀ ਕਿ ਉਹ ਆਪਣੇ ਜਿਹੜਾ ਜੱਦੀ ਘਰ ਹੈ ਪੇਕੇ, ਉੱਥੇ ਜਾਣ।
ਜੀ, ਕਿਉਂਕਿ ਉਹ ਕਹਿੰਦੇ ਨਾ ਕਿ ਜਿਹੜੀਆਂ ਗਲੀਆਂ 'ਚ ਤੁਸੀਂ ਬਚਪਨ 'ਚ ਖੇਡੇ ਹੋ, ਆਪਣੇ ਮਤਲਬ ਮਾਪਿਆਂ, ਚਾਚਿਆਂ, ਤਾਇਆਂ, ਭੈਣ ਭਰਾਵਾਂ ਨਾਲ ਤੁਸੀਂ ਜਿਹੜੇ ਜ਼ਿੰਦਗੀ ਦੇ ਸੋਹਣੇ ਪਲ ਮਾਣੇ ਨੇ, ਉਹ ਤੁਹਾਨੂੰ ਦੁਬਾਰਾ ਜਿਉਣ ਦਾ ਮਨ ਕਰਦਾ।
ਨਹੀਂ, ਗੱਲ ਇਹ ਵੀ ਤਾਂ ਹੈ ਨਾ ਕਿ ਜ਼ਿੰਦਗੀ ਦੇ ਵਿੱਚ ਤੁਸੀਂ ਇਹ ਸੋਚੋ, ਜੇ ਤੁਸੀਂ ਪਿੰਡ ਰਹਿੰਦੇ ਹੋ ਤਾਂ ਉਹ ਪਿੰਡ, ਜੇ ਤੁਸੀਂ ਸ਼ਹਿਰ ਰਹਿੰਦੇ ਹੋ ਤਾਂ ਉਹ ਸ਼ਹਿਰ, ਉਹ ਗਲੀਆਂ, ਉਹ ਘਰ, ਸਾਰੀ ਜ਼ਿੰਦਗੀ ਤੁਸੀਂ ਆਪਣੇ ਜਿਹੜੀ ਮਨ ਦੇ ਵਿੱਚੋਂ ਚੁੱਕੀ ਫਿਰਦੇ ਹੋ। ਉਹ ਜਿਹੜੀ ਥਾਵਾਂ ਨੇ ਉਹ ਕਦੇ ਤੁਹਾਡੇ ਤੁਹਾਡੀ ਸੋਚ ਚੋਂ ਮਨਫੀ ਨਹੀਂ, ਤੁਹਾਡੀਆਂ ਯਾਦਾਂ ਚੋਂ ਮਨਫੀ ਨਹੀਂ ਹੁੰਦੀਆਂ, ਹੈ ਨਾ?
ਤੁਹਾਡੀਆਂ ਯਾਦਾਂ 'ਚੋਂ ਮਨਫੀ ਜੀ।
ਤਾਂ ਤੁਸੀਂ ਅੱਜ ਵੀ ਯਾਦ ਕਰੋ, ਜਦੋਂ ਮੈਨੂੰ ਕਦੇ ਸੁਪਨੇ ਆਉਂਦੇ ਨੇ ਤਾਂ ਮੈਨੂੰ ਉਹੀ ਬਚਪਨ ਵਾਲੀਆਂ ਗਲੀਆਂ, ਉਹੀ ਬਚਪਨ ਵਾਲਾ ਸਕੂਲ ਤੇ ਉਹੀ ਘਰ, ਉਹ ਵਾਰ-ਵਾਰ ਸੁਪਨੇ ਚ ਆਉਂਦੇ ਨੇ।
ਉਹੀ ਘਰ।
ਘੱਟੋ ਘੱਟ ਪੰਜ ਦਹਾਕੇ ਬੀਤ ਗਏ, ਪਰ ਉਹ ਥਾਵਾਂ ਤੋਂ ਮਤਲਬ ਸੁਪਨੇ ਚੋਂ ਆਉਣੋਂ ਨਹੀਂ ਹਟੀਆਂ।
ਅਵਨੀਤ ਕੌਰ ਹੋਰਾਂ ਨੇ ਸ਼ਰਨ ਭੂਆ ਦੇ ਹਵਾਲੇ ਨਾਲ ਨਾ ਬੜੀ ਸੋਹਣੀ ਗੱਲ ਲਿਖੀ ਹੈ ਕਿ ਉਹਨਾਂ ਦੀ ਜ਼ਿੰਦਗੀ ਦਾ ਕਹਿੰਦੇ ਸਬਕ ਸਾਂਝਾ ਕਰਦੇ ਸੀ ਆਪਣਾ ਸ਼ਰਨ ਭੂਆ ਜੀ, ਕਿ ਜ਼ਿੰਦਗੀ ਦਾ ਸਫ਼ਰ ਸੌਖਾ ਸੁਹਾਵਣਾ ਕਦੇ ਨਹੀਂ ਹੁੰਦਾ ਤੇ ਕਦਮ ਕਦਮ ਤੇ ਕੰਡਿਆਂ ਦੀ ਚੋਭ ਰਾਹ ਰੋਕਦੀ ਹੈ।
ਜ਼ਿੰਦਗੀ ਦਾ ਜਿਹੜਾ ਸਫ਼ਰ ਹੈ, ਸੰਘਰਸ਼ ਹੈ, ਇਹ ਹਰ ਕਿਸੇ ਦਾ ਆਪੋ ਆਪਣਾ ਹੁੰਦਾ ਹੈ, ਹੈ ਨਾ?
ਜੀ।
ਪਰ ਇਹ ਨਹੀਂ ਕਿ ਹਰ ਰਾਹ ਸੁਖਾਵਾਂ ਹੁੰਦਾ। ਸਾਨੂੰ ਦੂਜਿਆਂ ਦੇ ਲੱਗਦਾ ਜ਼ਿੰਦਗੀ ਦਾ ਸਫ਼ਰ ਹੈ ਸ਼ਾਇਦ ਬਹੁਤ ਸੁਹਾਵਣਾ ਹੈ, ਪਰ ਹਾਂ, ਪਰ ਨਹੀਂ, ਸੰਘਰਸ਼ ਹਰ ਬੰਦੇ ਦਾ ਹੈ, ਪਰ ਆਪੋ ਆਪਣਾ।
ਉਹ ਦੂਰ ਦੇ ਢੋਲ ਸੁਹਾਵਣੇ ਲੱਗਦੇ ਆ ਨਾ। ਜੀ। ਜੀ।
ਪਰ ਕਈ ਵਾਰੀ ਮਨ ਦੇ ਸੰਘਰਸ਼ ਹੁੰਦੇ ਨੇ, ਕਈ ਵਾਰੀ ਕੰਮਾਂ ਦੇ ਸੰਘਰਸ਼ ਹੁੰਦੇ ਨੇ, ਹੈ ਨਾ?
ਜੀ।
ਪਰ ਸੰਘਰਸ਼ ਹਰ ਕਿਸੇ ਦੀ ਜ਼ਿੰਦਗੀ 'ਚ ਹੁੰਦੇ ਨੇ। ਅੱਛਾ, ਆਪਾਂ ਗੱਲ ਕਰਦੇ ਸੀ ਕਿ ਕੰਮਕਾਜੀ ਔਰਤਾਂ ਜਿਹੜੀਆਂ ਨੇ, ਹੈ ਨਾ, ਉਹਨਾਂ ਦੇ ਆਪਣੇ ਸੰਘਰਸ਼ ਨੇ।
ਜੀ।
ਉਹਨਾਂ ਨੇ ਘਰ ਵੀ ਸਾਰਾ ਕੁਝ ਨਿਬੇੜ ਕੇ ਆਉਣਾ ਹੈ ਨਾ, ਫਿਰ ਆਪਣੇ ਦਫ਼ਤਰਾਂ 'ਚ ਪਹੁੰਚਣਾ, ਕੰਮਕਾਜ ਵਾਲੀਆਂ ਥਾਵਾਂ 'ਤੇ ਪਹੁੰਚਣਾ, ਉੱਥੇ ਵੀ ਉਹਨਾਂ ਨੂੰ ਡਟ ਕੇ ਕੰਮ ਕਰਨਾ ਪੈਂਦਾ।
ਜੀ।
ਜੇ ਉਹ ਨਹੀਂ ਕਰਨਗੀਆਂ ਤਾਂ ਕਿਹਾ ਜਾਊਗਾ ਨਾ ਕਿ ਇਹ ਬੀਬੀਆਂ ਉੱਠ ਕੇ ਮੂੰਹ ਚੁੱਕ ਕੇ ਆ ਗਈਆਂ ਨੇ ਦਫ਼ਤਰ, ਹੈ ਨਾ? ਆਪਣੇ ਘਰ ਦੀ ਸਮੱਸਿਆ ਤੁਸੀਂ ਉੱਥੇ ਕੋਈ ਜ਼ਿਕਰ ਨਹੀਂ ਕਰ ਸਕਦਾ। ਤੇ ਜਿਹੜੀਆਂ ਬੀਬੀਆਂ ਘਰ ਰਹਿੰਦੀਆਂ ਨੇ, ਉਹਨਾਂ ਦਾ ਆਪਣਾ ਸੰਘਰਸ਼ ਹੈ, ਉਹ ਸਾਰਾ ਦਿਨ ਕੰਮ ਕਰਦੀਆਂ ਨੇ ਨਾਲੇ ਤੇ ਨਾਲੇ
ਪਰ ਫਿਰ ਵੀ ਕਈ ਵਾਰ ਸੁਣਨ ਨੂੰ ਮਿਲਦਾ ਨਾ ਕਿ ਘਰ ਵੇਲੀਆਂ ਕਰਦੀਆਂ ਕੀ ਉਹ।
ਕਰਦੀਆਂ ਕੀ ਉਹ, ਬਿਲਕੁਲ। ਤੇ ਹਰ ਕਿਸੇ ਨੂੰ ਲੱਗਦਾ ਉਹ ਦੂਜਿਆਂ ਦੇ ਜਿਹੜੀ ਸੰਘਰਸ਼ ਨੇ ਉਹਦੇ ਵਿੱਚ ਉਹਨੂੰ ਸੁਖਾਵਾਂ ਬਣਾਉਣ 'ਚ ਤਾਂ ਉਹ ਵਿਚਾਰੀਆਂ ਯੋਗਦਾਨ ਦਿੰਦੀਆਂ ਨੇ,
ਜੀ, ਪਤੀ ਦੇ ਸੁਪਨੇ ਆ, ਬੱਚੇ ਦੇ ਸੁਪਨੇ ਆ, ਹਰ ਇੱਕ ਦੇ ਸੁਪਨੇ ਪੂਰੇ ਕਰਦੀਆਂ ਕਰਦੀਆਂ ਉਹ ਆਪਣੇ ਸੁਪਨੇ ਵਿਸਾਰ ਦਿੰਦੀਆਂ ਨੇ।
ਉਹ ਵਿਸਾਰ ਦਿੰਦੀਆਂ, ਔਰ ਅਖੀਰ ਦੇ ਵਿੱਚ ਉਹਨਾਂ ਦਾ ਜਿਹੜਾ ਕੀਤਾ ਕੰਮ ਹੈ ਉਹ ਅਣਗੌਲਿਆ ਜਾਂਦਾ। ਉਹਨਾਂ ਦਾ ਆਪਣੀ ਕਿਸਮ ਦਾ ਸੰਘਰਸ਼ ਹੈ।
ਇਹ ਚਲੋ ਆਪਾਂ ਵੈਸੇ ਉਦਾਹਰਣ ਦੇਣ ਲਈ ਔਰਤਾਂ ਦੀ ਗੱਲ ਕੀਤੀ ਹੈ, ਬੰਦਿਆਂ ਦੇ ਆਪਣੇ ਸੰਘਰਸ਼ ਨੇ। ਬੰਦੇ ਕੀ, ਆਪਾਂ ਜੇ ਕਹੀਏ ਤਾਂ ਹਰ ਇਨਸਾਨ ਦਾ ਆਪਣਾ ਸੰਘਰਸ਼ ਹੈ।
ਹਾਂਜੀ, ਤੇ ਇੱਕ ਉੱਘੇ ਲੇਖਕ ਨੇ ਕਿਹਾ ਸੀ ਕਿ ਜੇ ਮੈਂ ਕਿਤਾਬਾਂ ਦੇ ਲੜ ਨਾ ਲੱਗਦਾ ਤਾਂ ਸ਼ਾਇਦ ਖੁਦਕੁਸ਼ੀ ਕਰ ਜਾਂਦਾ। ਤੁਸੀਂ ਸੋਚੋ ਕਿ ਕਿੱਡਾ ਵੱਡਾ ਸੰਘਰਸ਼ ਹੋਏਗਾ ਉਸ ਲੇਖਕ ਦਾ।
ਨਹੀਂ, ਉਹਨਾਂ ਨੂੰ ਕੋਈ ਬਿਮਾਰੀ ਸੀ, ਹੈ ਨਾ?
ਜੀ
ਇਹ ਜ਼ਿੰਦਗੀ ਜਿਉਣ ਦਾ ਸੰਘਰਸ਼ ਹੈ।
ਜੀ।
ਸੋ ਸੰਘਰਸ਼ ਦੇ ਬੜੇ ਰੂਪ ਨੇ ਔਰ ਹਰ ਕਿਸੇ ਦੀ ਜ਼ਿੰਦਗੀ 'ਚ ਜਿਹੜਾ ਇਹ ਸੰਘਰਸ਼ ਹੁੰਦਾ।
ਤੇ ਪਰ ਇਹਦੇ ਨਾਲ ਸੰਘਰਸ਼ ਦੇ ਨਾਲ ਨਾਲ ਸਾਂਝ ਵੀ ਹੁੰਦੀ ਹੈ, ਅਪਣੱਤ ਵੀ ਹੁੰਦੀ ਹੈ ਤੇ ਦੂਜਿਆਂ ਲਈ ਕੁਝ ਕਰਨ ਦਾ ਜਜ਼ਬਾ ਵੀ ਹੁੰਦਾ। ਕਿਉਂਕਿ ਇਸ ਰਚਨਾ ਦੇ ਵਿੱਚ ਜਿਹੜੀ ਅਵਨੀਤ ਕੌਰ ਹੋਰਾਂ ਦੀ ਹੈ ਸਿਰਨਾਵਾਂ, ਉਹਦੇ 'ਚ ਉਹ ਕਹਿੰਦੇ ਨੇ ਕਿ ਜਦੋਂ ਅਸੀਂ ਵਾਪਸ ਆ ਰਹੇ ਸੀ ਪਿੰਡੋਂ, ਉਹਨਾਂ ਦਾ ਪਰਿਵਾਰ, ਤਾਂ ਸਿਰਾਂ ਤੇ ਪੀਲੀਆਂ ਚੁੰਨੀਆਂ ਲਈ ਬੀਬੀਆਂ ਜਿਹੜੀਆਂ ਨੇ ਉਹ ਹੜ੍ਹ ਪੀੜਤਾਂ ਲਈ ਰਾਹਤ ਸਮੱਗਰੀ ਇਕੱਠੀ ਕਰ ਰਹੀਆਂ ਸੀ।
ਅੱਛਾ, ਉਹਨਾਂ ਦਾ ਇਹ ਸੀ ਕਿ ਔਰਤਾਂ ਜਿਹੜੀਆਂ ਨੇ ਪਿੰਡਾਂ ਦੇ ਵਿੱਚ, ਤੁਹਾਨੂੰ ਪਤਾ ਕਿ ਹਰ ਵੇਲੇ ਜਿਹੜਾ ਚੌਵੀ ਘੰਟੇ ਕੰਮ ਵਾਲੀ ਗੱਲ ਹੁੰਦੀ ਹੈ, ਔਰਤਾਂ ਨੂੰ ਸਵੇਰ ਤੋਂ ਲੈ ਕੇ ਸ਼ਾਮ ਤੱਕ ਲਗਾਤਾਰ ਕੰਮ ਕਰਦੀਆਂ ਨੇ, ਰੋਟੀ ਪਕਾਉਣਾ, ਝਾੜੂ ਮਾਰਨਾ, ਕੱਪੜੇ ਧੋਣੇ, ਪਸ਼ੂਆਂ ਨੂੰ ਜੇ ਕਿਸੇ ਦੇ ਘਰ ਰੱਖੇ ਹੋਏ ਨੇ ਪਾਣੀ ਪਿਆਉਣਾ, ਚਾਰਾ ਪਾਉਣਾ, ਮਤਲਬ ਉਹਨਾਂ ਦਾ ਕੰਮ ਵਿਚਾਰੀਆਂ ਦਾ ਖਤਮ ਹੀ ਨਹੀਂ ਹੁੰਦਾ।
ਚਾਰਾ ਪਾਉਣਾ।
ਪਰ ਉਹਦੇ ਚੋਂ ਵੀ ਉਹ ਜਿਹੜਾ ਵੇਲਾ ਕੱਢ ਕੇ ਉਹ ਹੜ੍ਹ ਪੀੜਤਾਂ ਦੇ ਲਈ ਜਿਹੜੀ ਹੈ ਰਾਹਤ ਸਮੱਗਰੀ ਜਿਹੜੀ ਉਹ ਇਕੱਠੀ ਕਰ ਰਹੀਆਂ ਸੀ। ਸੋ ਉਹ ਜਿਹੜੀਆਂ ਔਰਤਾਂ ਸੀ, ਉਹ ਇੱਕ ਤਰੀਕੇ ਜਿਹੜੇ ਜ਼ਿੰਦਗੀ ਦਾ ਸੰਘਰਸ਼ ਕਰ ਰਹੇ ਨੇ ਹੜ੍ਹ ਪੀੜਤ, ਆਪਣੀ ਜ਼ਿੰਦਗੀ ਨੂੰ ਨਵੇਂ ਸਿਰਿਓਂ ਜਿਹੜੀ ਹੈ ਲੈਅ ਦੇ ਵਿੱਚ ਲਿਆਉਣ ਤੇ ਲੀਹੇ ਪਾਉਣ ਲਈ, ਹੈ ਨਾ, ਉਹ ਉਹਨਾਂ ਦੇ ਸੰਘਰਸ਼ ਦੇ ਵਿੱਚ ਉਹਨਾਂ ਦਾ ਸੰਘਰਸ਼ ਸੁਖਾਵਾਂ ਕਰਨ ਦੇ ਲਈ ਆਪਣਾ ਜਿਹੜਾ ਯੋਗਦਾਨ ਪਾਉਣ ਦੇ ਲਈ ਜਿਹੜੀ ਹੈ ਰਾਹਤ ਸਮੱਗਰੀ ਇਕੱਠੀ ਕਰ ਰਹੀਆਂ ਸੀ।
ਹਾਂਜੀ, ਤੇ ਅਵਨੀਤ ਕੌਰ ਇਸੇ ਲਈ ਕਹਿੰਦੇ ਨੇ ਕਿ ਇਹ ਸਾਰਾ ਕੁਝ ਹੀ ਜ਼ਿੰਦਗੀ ਦਾ ਸਿਰਨਾਮਾ ਹੈ।
ਬਿਲਕੁਲ, ਜ਼ਿੰਦਗੀ ਮਾਣਨਾ, ਜਿਉਣਾ, ਸੰਘਰਸ਼, ਇਹੀ ਸਿਰਨਾਮਾ ਜ਼ਿੰਦਗੀ ਦਾ।
ਤੇ ਆਪਾਂ ਸਾਂਝ ਦੀ ਗੱਲ ਕਰ ਰਹੇ ਸੀ ਤਾਂ ਸਾਡੇ ਦਰਸ਼ਕਾਂ ਦੀ ਸਾਡੇ ਨਾਲ ਸਾਂਝ ਹੈ ਤੇ ਆਪਾਂ ਨੂੰ ਹੁਣ ਉਹਨਾਂ ਦਰਸ਼ਕਾਂ ਦੇ ਨਾਂ ਸਾਂਝੇ ਕਰਨੇ ਚਾਹੀਦੇ ਨੇ ਜਿਨ੍ਹਾਂ ਨੇ ਸਾਨੂੰ ਹੁੰਗਾਰਾ ਦਿੱਤਾ ਹੈ।
ਹਾਂਜੀ, ਜਿਨ੍ਹਾਂ ਦਰਸ਼ਕਾਂ ਨੇ ਸਾਨੂੰ ਹੁੰਗਾਰਾ ਦਿੱਤਾ ਜੀ, ਉਹਨਾਂ ਦੇ ਨਾਂ ਨੇ ਰਜਨੀਸ਼ ਕੁਮਾਰ, ਮੇਜਰ ਸਿੰਘ ਧੰਜਲ, ਸੁਖਪਾਲ ਸਿੰਘ, ਰਾਜਾ ਸਿੰਘ, ਸੰਦੀਪ ਕੁਮਾਰ, ਜੋਗਿੰਦਰ ਭੁੱਲਰ, ਸ਼ਮਸ਼ੇਰਪੁਰ ਖਾਲਵੀ, ਬਲਦੇਵ ਸਿੰਘ ਸੜਕਨਾਮਾ, ਗੋਰਾ ਹੁਸ਼ਿਆਰਪੁਰੀ, ਜਗਪਾਲ ਸਿੰਘ ਸਿਵੀਆਂ, ਕਵਲ ਸੁਮੀਤ, ਅੰਮ੍ਰਿਤਪਾਲ ਸਿੰਘ ਬਰਾੜ, ਰਾਜਪਾਲ ਕੌਰ, ਗੁਲਸ਼ੇਰ ਸਿੰਘ, ਅਜੈ ਕੁਮਾਰ, ਗੌਤਮ ਰਿਸ਼ੀ, ਬਲਬੀਰ ਕੌਰ, ਭੁਪਿੰਦਰ ਸੰਧੂ, ਹਰਦੀਪ ਸਿੱਧੂ, ਯਾਦਵਿੰਦਰ ਸਿੰਘ, ਕੇਵਲ ਸਰਾਂ, ਹਕੂਮਤ ਰਾਏ, ਕਮਲਜੀਤ ਸਿੰਘ ਬੁਜਰਗ, ਸੁਖਮੰਦਰ ਪੁੰਨੀ, ਐਮ ਐਸ ਊਨੀ ਕ੍ਰਿਸ਼ਨਨ, ਆਰ ਜੇ ਸੰਗਮਿੱਤਰਾ, ਗੁਰਤੇਜ ਸਮਾਣਾ, ਜੈ ਸਿੰਘ ਛਿੱਬਰ, ਨੰਬਰਦਾਰ ਜੀ ਗੋਬਿੰਦਪੁਰਾ, ਪਰਮਜੀਤ ਸਿੰਘ ਢੀਂਗਰਾ, ਰਮੇਸ਼ ਕੁਮਾਰ ਭਾਰਗਵ, ਰਾਜੇਸ਼ ਕੁਮਾਰ, ਪਰਸ਼ੋਤਮ ਲਾਲ ਮਹਿਤਾ, ਗੁਰਜੀਤ ਸਿੰਘ, ਜਸਪਾਲ ਸਿੰਘ ਹਰੀ, ਐਸ ਕੌਰ, ਮੇਜਰ ਸਿੰਘ ਕਜੌਲੀ, ਸੌਰਵ ਦੁੱਗਲ, ਅਛਰੂ ਸਿੰਘ, ਸੁਬੇਗ ਸਿੰਘ ਧੰਜੂ, ਰਾਜੀ ਸ਼ਰਮਾ, ਜਤਿੰਦਰ ਸ਼ਰਮਾ, ਗੁਰਚਰਨ ਸਿੰਘ ਉੱਪਲ, ਪ੍ਰਭਾਕਰ ਸ਼ਰਮਾ, ਰਮੇਸ਼ਵਰ ਸਿੰਘ, ਅਵਤਾਰ ਸਿੰਘ ਪਤੰਗ, ਹਰਮਨਦੀਪ ਸਿੰਘ ਬਾਵਾ, ਯਸ਼ਪਾਲ ਸਿੰਘ ਰਾਵਤ, ਦਮਨ ਕੋਹਲੀ, ਵਿਸ਼ਵਜੀਤ ਸਿੰਘ, ਪ੍ਰੀਤਮ ਸਿੰਘ, ਹਰਪ੍ਰੀਤ ਕੌਰ ਸੰਧੂ। ਹਾਂਜੀ, ਖਤਾਂ ਦਾ ਸਿਲਸਿਲਾ ਫੇਰ ਸ਼ੁਰੂ ਕਰੀਏ।
ਹਾਂਜੀ, ਬੂਟਾ ਸਿੰਘ ਵਾਕਫ ਹੋਰਾਂ ਦੀ ਇੱਕ ਰਚਨਾ ਛਪੀ ਸੀ ਨਵੀਂ ਇਬਾਰਤ।
ਜੀ।
ਇਸ ਬਾਰੇ ਵੀ ਦੋ ਖਤ ਆਏ ਨੇ, ਹਰਿਆਣਾ ਦੇ ਕੁਰੂਕਸ਼ੇਤਰ ਤੋਂ ਡਾਕਟਰ ਨਿਸ਼ਾਨ ਸਿੰਘ ਰਾਠੌਰ ਦਾ ਤੇ ਸ਼੍ਰੀ ਮੁਕਤਸਰ ਸਾਹਿਬ ਤੋਂ ਪਰਮਿੰਦਰ ਸਿੰਘ ਖੋਖਰ ਹੋਰਾਂ ਦਾ।
ਜੀ ਜੀ।
ਉਹ ਲਿਖਦੇ ਨੇ ਕਿ ਇਹ ਰਚਨਾ ਚੰਗੀ ਲੱਗੀ ਜਿਸ ਵਿੱਚ ਪੁਸਤਕ ਪੜ੍ਹਨ ਦੀ ਚੇਟਕ ਨੂੰ ਬਿਆਨ ਕੀਤਾ ਗਿਆ। ਇਹ ਬਿਲਕੁਲ ਸੱਚ ਹੈ ਕਿ ਪੁਸਤਕਾਂ ਹੀ ਮਨੁੱਖ ਦੀਆਂ ਅਸਲ ਮਿੱਤਰ ਹੁੰਦੀਆਂ ਹਨ ਤੇ ਪੁਸਤਕਾਂ ਰਾਹੀਂ ਮਨੁੱਖ ਆਪਣੇ ਅਮੀਰ ਸੱਭਿਆਚਾਰ ਨਾਲ ਜੁੜਦਾ ਹੈ।
ਅੱਜ ਕੱਲ੍ਹ ਬੱਸ 'ਚ ਵੀ ਬੈਠਾ ਕੋਈ ਬੰਦਾ ਤੁਹਾਨੂੰ ਪੁਸਤਕ ਪੜ੍ਹਦਾ ਨਹੀਂ ਮਿਲੇਗਾ।
ਹਾਂਜੀ, ਤੇ ਜਿਹੜੇ
ਮੋਬਾਈਲ ਮੋਬਾਈਲ ਦੇਖਦੇ ਨੇ, ਹੈ ਨਾ, ਰੀਲਸ ਦੇਖਦੇ ਨੇ, ਸਕਰੋਲ ਕਰਦੇ ਨੇ ਲਗਾਤਾਰ।
ਜੀ
ਤੇ ਜਦੋਂ ਕੋਈ ਕਿਤਾਬ ਪੜ੍ਹਦਾ ਦੇਖਦਾ ਨਾ ਕਿਸੇ ਨੂੰ, ਥੋੜ੍ਹੀ ਜਿਹੀ ਉਤਸੁਕਤਾ ਤੁਹਾਨੂੰ ਹੁੰਦੀ ਹੈ ਕਿ ਕੌਣ ਹੈ।
ਹਾਂਜੀ, ਕਿਉਂਕਿ ਇਹ ਨਾ ਬੂਟਾ ਸਿੰਘ ਵਾਕਫ ਹੋਰਾਂ ਨੇ ਇਸੇ ਤਰ੍ਹਾਂ ਦੇ ਬੱਸ ਸਫ਼ਰ ਦਾ ਹੀ ਜ਼ਿਕਰ ਕੀਤਾ ਆਪਣੀ ਰਚਨਾ 'ਚ। ਉਹ ਲਿਖਦੇ ਨੇ ਕਿ ਮੈਂ ਇੱਕ ਵਾਰ ਬੱਸ ਦਾ ਸਫ਼ਰ ਕਰ ਰਿਹਾ ਸੀ ਤੇ ਉਹਨਾਂ ਨੇ ਨਾ ਕੰਡਕਟਰ ਦੀ ਸੀਟ ਦੇ ਨੇੜੇ ਕਿਤਾਬ ਮੁੱਧੀ ਪਈ ਦੇਖੀ।
ਡੈਸ਼ਬੋਰਡ ਤੇ ਮੇਰੇ ਖਿਆਲ ਮੁੱਧੀ ਪਈ ਸੀ ਕਿਤਾਬ।
ਹਾਂਜੀ ਬਿਲਕੁਲ। ਤੇ ਉਹ ਕਹਿੰਦੇ ਕਿ ਮੈਨੂੰ ਬੜੀ ਉਤਸੁਕਤਾ ਹੋਈ ਕਿ ਕੌਣ ਪੜ੍ਹ ਰਿਹਾ, ਕਿ ਕੰਡਕਟਰ ਨੂੰ ਇੰਨੀ ਵਿਹਲ ਕਿੱਥੋਂ ਮਿਲਦੀ ਹੋਊਗੀ।
ਅਸਲ 'ਚ ਕਿਤਾਬ ਸੀ ਉਹ ਕਰਤਾਰ ਸਿੰਘ ਸਰਾਭਾ ਦੇ ਬਾਰੇ, ਹੈ ਨਾ, ਉਹਨਾਂ ਦੀ ਜੀਵਨੀ ਬਾਰੇ ਸੀਗੀ।
ਜੀ, ਜੀਵਨੀ ਬਾਰੇ
ਤੇ ਉਹਨਾਂ ਨੂੰ ਉਤਸੁਕਤਾ ਹੋਈ ਕਿ ਇਸ ਮੌਕੇ ਮਤਲਬ ਕੌਣ ਹੈ। ਕਿ ਕੰਡਕਟਰ ਤਾਂ ਉਹਨਾਂ ਨੂੰ ਲੱਗਿਆ ਕਿ ਨਹੀਂ ਪੜ੍ਹ ਸਕਦਾ, ਕਿਉਂਕਿ ਉਹਨੇ ਤਾਂ ਲਗਾਤਾਰ ਟਿਕਟਾਂ ਕੱਟਣੀਆਂ ਹੁੰਦੀਆਂ, ਹੈ ਨਾ।
ਹਾਂਜੀ ਜੀ।
ਫਿਰ ਉਹਨੇ ਦੇਖਿਆ ਕਿ ਇੱਕ ਬੜਾ ਬਣਿਆ ਫੱਬਿਆ ਜਿਹੜਾ ਹੈ ਨੌਜਵਾਨ ਆ ਕੇ ਉੱਥੇ ਕੰਡਕਟਰ ਦੇ ਨਾਲ ਵਾਲੀ ਸੀਟ ਤੇ ਬੈਠਾ ਤੇ ਉਹਨੇ ਉਹ ਕਿਤਾਬ ਪੜ੍ਹੀ।
ਜੀ, ਬੂਟਾ ਸਿੰਘ ਹੋਰਾਂ ਤੋਂ ਰਿਹਾ ਨਹੀਂ ਗਿਆ, ਕਹਿੰਦੇ ਵੀ ਮੈਂ ਮੈਂ ਉਹਨੂੰ ਪੁੱਛ ਹੀ ਲਿਆ ਕੰਡਕਟਰ ਨੂੰ ਕਿ ਇਹ ਬੰਦਾ ਕੌਣ ਹੈ। ਉਹ ਕਹਿੰਦੇ ਜੀ ਕਿ ਇਹ ਸਾਡਾ ਫੋਰਮੈਨ ਹੈ ਤੇ ਵਰਕਸ਼ਾਪ 'ਚ ਬੱਸਾਂ ਦੀ ਮੁਰੰਮਤ ਕਰਦਾ।
ਉਹਨਾਂ ਦੀ ਨਾ ਉਤਸੁਕਤਾ ਹੋਰ ਵੱਧ ਗਈ। ਉਹ ਕਹਿੰਦੇ ਕੰਡਕਟਰ ਟਿਕਟਾਂ ਕੱਟ ਰਿਹਾ ਸੀ, ਉਹ ਦੱਸ ਕੇ ਅੱਗੇ ਚਲਾ ਗਿਆ ਤੇ ਸਵਾਰੀਆਂ ਹੋਰ ਚੜ੍ਹ ਗਈਆਂ ਤੇ ਮੈਨੂੰ ਉਹ ਬੰਦਾ ਦਿਖਿਆ ਨਹੀਂ।
ਜੀ।
ਜਦੋਂ ਬੱਸ 'ਚ ਥੋੜ੍ਹੀਆਂ ਜਿਹੀਆਂ ਸਵਾਰੀਆਂ ਘਟੀਆਂ, ਉਹਨਾਂ ਨੂੰ ਉਹ ਮੁੰਡਾ ਫੇਰ ਨਜ਼ਰ ਆਇਆ ਕਿਤਾਬ ਪੜ੍ਹਦਾ। ਫਿਰ ਉਹ ਉਤਸੁਕਤਾ ਵਸ ਉਹਦੇ ਕੋਲ ਚਲੇ ਗਏ ਤੇ ਉਹਨੂੰ ਪੁੱਛਿਆ, ਹੈ ਨਾ।
ਹੂੰ
ਫਿਰ ਉਹਨੇ ਦੱਸਿਆ ਕਿ ਜਿਹੜੀਆਂ ਇਹ ਕਿਤਾਬਾਂ ਨੇ ਇੱਕ ਤਰੀਕੇ ਉਹਨਾਂ ਦੇ ਜੀਵਨ ਦਾ ਜਿਹੜਾ ਮਾਰਗਦਰਸ਼ਨ ਕਰਦੀਆਂ ਨੇ।
ਜੀ ਬਿਲਕੁਲ। ਤੇ ਉਹਨਾਂ ਨੇ ਸਗੋਂ ਦੋ ਤਿੰਨ ਹੋਰ ਕਿਤਾਬਾਂ ਵੀ ਦਿਖਾਈਆਂ ਕਿ ਜਿਹੜੀਆਂ ਦੁੱਲੇ ਸਰਾਭੇ ਜਿਹੇ ਯੋਧਿਆਂ ਦੀਆਂ ਜਿਹੜੀਆਂ ਜ਼ਿੰਦਗੀਆਂ ਨੇ, ਇਹਨਾਂ ਤੋਂ ਸਾਨੂੰ ਹੱਕਾਂ ਲਈ ਸੰਘਰਸ਼ ਕਰਨ ਦੀ ਪ੍ਰੇਰਨਾ ਮਿਲਦੀ ਹੈ।
ਜਿਹੜੀ ਕਿਤਾਬਾਂ ਦੀ ਦੁਨੀਆ ਉਹ ਤੁਹਾਨੂੰ ਬਿਹਤਰ ਮਨੁੱਖ ਤਾਂ ਬਣਾਉਂਦੀ ਹੈ ਨਾ, ਜ਼ਿੰਦਗੀ ਨੂੰ ਸਮਝਣ ਦੇ ਸਮਰੱਥ ਬਣਾਉਂਦੀ ਹੈ।
ਜੀ, ਜੀ।
ਦੂਜੇ ਮਨੁੱਖ ਨੂੰ ਸਮਝਣ ਦੇ ਸਮਰੱਥ ਬਣਾਉਂਦੀ ਹੈ, ਇੱਥੋਂ ਤੱਕ ਕਿ ਆਪਣੇ ਆਪ ਨੂੰ ਸਮਝਣ ਦੇ ਸਮਰੱਥ ਬਣਾਉਂਦੀ ਹੈ। ਕਿਤਾਬਾਂ ਦਾ ਇੱਕ ਵੱਖਰਾ ਹੀ ਸੁਪਨ ਸੰਸਾਰ ਹੁੰਦਾ।
ਜੀ।
ਤੁਸੀਂ ਯਾਦ ਕਰੋ ਬਚਪਨ 'ਚ ਜਦੋਂ ਅਸੀਂ ਪੜ੍ਹਦੇ ਸੀਗੇ, ਮੇਰੀ ਸ਼ੁਰੂਆਤ ਜਿਹੜੀ ਹੋਈ ਹੈ ਨਾ, ਪ੍ਰੀਤ ਲੜੀ ਵਾਲੇ ਜਿਹੜੇ ਛਾਪਦੇ ਸੀ ਬੱਚਿਆਂ ਦੇ ਲਈ ਬਾਲ ਸੰਦੇਸ਼, ਉਸ ਰਸਾਲੇ ਤੋਂ ਹੋਈ ਹੈ।
ਜੀ।
ਤੇ ਫਿਰ ਉਹਨਾਂ ਦੇ ਮੈਨੂੰ ਯਾਦ ਹੈ ਬਚਪਨ 'ਚ ਬੰਮ ਬਹਾਦਰ, ਗੁਲਾਬੋ, ਇਹ ਕਿਤਾਬਾਂ ਹੁੰਦੀਆਂ ਸੀ। ਅੱਛਾ, ਰੂਸੀ ਬਾਲ ਸਾਹਿਤ ਬਹੁਤ ਪੜ੍ਹਦੇ ਹੁੰਦੇ ਸੀ ਉਦੋਂ, ਰੂਸੀ ਸਾਹਿਤ ਬਹੁਤ ਛਪਦਾ ਸੀਗਾ, ਉਹ ਅਨੁਵਾਦ ਹੋ ਕੇ, ਹੈ ਨਾ, ਰੂਸੀ ਪਰੀ ਕਹਾਣੀਆਂ, ਮੀਸ਼ਾ, ਸ਼ਾਸ਼ਾ, ਪੁਸ਼ਕਿਨ, ਇਹ ਕਿਰਦਾਰ ਬਚਪਨ ਵਾਲੇ ਨਾ ਅੱਜ ਵੀ ਸਾਡੇ ਨਾਲ ਤੁਰੇ ਫਿਰਦੇ ਨੇ।
ਜੀ, ਰੂਸੀ ਪਰੀ ਕਹਾਣੀਆਂ। ਜੀ ਬਿਲਕੁਲ, ਤੇ ਉਹ ਮਤਲਬ ਸਹਿਜ ਸੁਭਾਈ ਬਹੁਤ ਵੱਡੀ ਜਿਹੜੀ ਸਿੱਖਿਆ ਦੇ ਜਾਂਦੇ ਹੁੰਦੇ ਸੀ।
ਸਿੱਖਿਆ ਦੇ ਜਾਂਦੇ ਸੀ। ਤੁਹਾਡੇ ਮਨ ਦੇ ਵਿੱਚ ਨਾ ਪੜ੍ਹਨ ਦੀ ਚੇਟਕ, ਜ਼ਿੰਦਗੀ ਬਾਰੇ ਹੋਰ ਬਹੁਤ ਕੁਝ ਜਾਣਨ ਦੀ ਇੱਛਾ।
ਤੇ ਇੱਕ ਹੋਰ ਵੀ ਹੈ ਨਾ ਕਿ ਜਦੋਂ ਕੋਈ ਆਪਾਂ ਚੀਜ਼ ਪੜ੍ਹਦੇ ਹਾਂ ਤਾਂ ਉਹਦੀ ਜਿਹੜੀ ਤਸਵੀਰ ਹੈ ਸਾਡੀਆਂ ਅੱਖਾਂ ਮੂਹਰੇ ਬਣਨ ਲੱਗਦੀ ਹੈ।
ਹਾਂ, ਉਹ ਇੱਕ ਤਰੀਕੇ ਉਹ ਨਵੀਂ ਦੁਨੀਆ ਇੱਕ ਦੇਖ ਰਹੇ ਹੁੰਦੇ ਆ ਉਸ ਕਿਤਾਬ ਦੇ ਜ਼ਰੀਏ।
ਜੀ, ਇਸੇ ਲਈ ਕਹਿੰਦੇ ਨੇ ਕਿ ਜਿਹੜੀਆਂ ਕਿਤਾਬਾਂ ਨੇ ਸੰਸਾਰ ਵੱਲ ਖੁੱਲ੍ਹਦੀ ਖਿੜਕੀ ਹੁੰਦੀਆਂ ਨੇ।
ਤੇ ਇਹ ਜੇ ਖਿੜਕੀ ਜਿਹੜੀ ਹੈ ਨਾ, ਬਚਪਨ 'ਚ ਹੀ ਇਹ ਖਿੜਕੀ ਖੋਲ੍ਹਣ ਦੀ ਆਦਤ ਪੈ ਜਾਵੇ ਤਾਂ ਜ਼ਿਆਦਾ ਚੰਗੀ ਹੈ।
ਹਰ ਇੱਕ ਇਨਸਾਨ ਨੂੰ, ਚਾਹੇ ਉਹ ਵੱਡਾ ਹੋਵੇ ਛੋਟਾ ਹੋਵੇ, ਕਿਤਾਬਾਂ ਤਾਂ ਦਾ ਜਿਹੜਾ ਸਾਥ ਹੈ ਉਹ ਜ਼ਰੂਰ ਮਾਣਨਾ ਚਾਹੀਦਾ।
ਇਹ ਜਿਹੜੀ ਲਜ਼ਤ ਹੈ ਇਹ ਮਾਣ ਕੇ ਹੀ ਪਤਾ ਲੱਗਦੀ ਹੈ।
ਤੇ ਆਸ ਕਰਦੇ ਹਾਂ ਕਿ ਸਾਡੇ ਜਿਹੜੇ ਦਰਸ਼ਕ ਨੇ, ਉਂਝ ਤਾਂ ਪਹਿਲਾਂ ਹੀ ਬਹੁਤ ਚੇਤਨ ਨੇ ਤੇ ਜ਼ਰੂਰ ਪੜ੍ਹਦੇ ਵੀ ਹੋਣਗੇ, ਪਰ
ਤੇ ਬੱਚਿਆਂ ਨੂੰ ਵੀ ਚੇਟਕ ਲਾਉਣਗੇ ਉਹ ਕਿਤਾਬਾਂ ਪੜ੍ਹਨ ਦੀ।
ਜੀ।
ਅੱਛਾ ਰਵਨੀਤ, ਆਪਾਂ ਕਿਤਾਬਾਂ ਦੀ ਗੱਲ ਕਰ ਲਈ, ਅਗਲੀ ਚਿੱਠੀ ਜਿਹੜੀ ਹੈ ਬੜੀ ਗੰਭੀਰ ਮੁੱਦੇ ਬਾਰੇ ਹੈ।
ਹਾਂਜੀ, ਪਰਾਲੀ ਸਾੜਨ ਬਾਰੇ ਹੈ।
ਹਾਂਜੀ।
ਤੇ ਇਹ ਫਿਰੋਜ਼ਪੁਰ ਕੁਠਾਲਾ ਤੋਂ ਸਿਮਰਨਜੀਤ ਕੌਰ ਹੋਰਾਂ ਨੇ ਲਿਖੀ ਹੈ।
ਜੀ।
ਅਸਲ 'ਚ ਕੁਝ ਦਿਨ ਪਹਿਲਾਂ ਡਾਕਟਰ ਕਮਲਪ੍ਰੀਤ ਕੌਰ ਅਤੇ ਡਾਕਟਰ ਵਿਪਨ ਰਾਮਪਾਲ ਦਾ ਲੇਖ ਛਪਿਆ ਸੀ, ਪਰਾਲੀ ਦੀ ਸੁਚੱਜੀ ਸੰਭਾਲ ਜ਼ਿੰਮੇਵਾਰੀ ਦੇ ਨਾਲ।
ਹੂੰ ਹੂੰ
ਤੇ ਸਿਮਰਨਜੀਤ ਕੌਰ ਲਿਖਦੇ ਨੇ ਕਿ ਪਰਾਲੀ ਸਾੜਨ ਨਾਲ ਵਾਤਾਵਰਨ ਦੂਸ਼ਿਤ ਹੁੰਦਾ ਹੈ, ਇਸ ਦੇ ਜ਼ਹਿਰੀਲੇ ਧੂਏ ਨਾਲ ਭਿਆਨਕ ਬਿਮਾਰੀਆਂ ਫੈਲਦੀਆਂ ਨੇ ਤੇ ਇਹ ਸੜਕ ਹਾਦਸਿਆਂ ਦਾ ਕਾਰਨ ਵੀ ਬਣਦਾ ਹੈ ਤੇ ਇਸ 'ਚ ਕਈ ਜੀਵ ਜੰਤੂ ਵੀ ਇਹਦੀ ਲਪੇਟ 'ਚ ਆ ਜਾਂਦੇ ਨੇ।
ਅੱਛਾ, ਇਹਦੇ ਬਾਰੇ ਉਹਨਾਂ ਨੇ ਸਾਨੂੰ ਜਾਗਰੂਕ ਕੀਤਾ ਕਿ ਇਹ ਵਾਤਾਵਰਣ ਨੂੰ ਬਚਾਉਣ ਦੇ ਲਈ ਜਿਹੜੀ ਹੈ ਇਸ ਗੱਲ ਵੱਲ ਧਿਆਨ ਦਿੱਤਾ ਜਾਵੇ ਕਿ ਪਰਾਲੀ ਨਾ ਸਾੜੀ ਜਾਵੇ। ਤੇ ਤਸੱਲੀ ਵਾਲੀ ਗੱਲ ਇਹ ਹੈ ਕਿ ਜਿਹੜੇ ਅੰਕੜੇ ਕੁਝ ਰਿਪੋਰਟਾਂ 'ਚ ਸਾਹਮਣੇ ਆਏ ਨੇ, ਹੈ ਨਾ, ਉਹ ਕਾਫੀ ਤਸੱਲੀ ਬਖਸ਼ ਨੇ ਕਿ ਕਿਸਾਨਾਂ ਨੇ ਜਿਹੜਾ ਹੈਗਾ ਨਾ ਹੁਣ ਪਰਾਲੀ ਸਾੜਨ ਤੋਂ ਗੁਰੇਜ਼ ਕਰਦੇ ਨੇ,
ਜੀ, ਆਪਣੀ ਜ਼ਿੰਮੇਵਾਰੀ ਸਮਝਦੇ ਨੇ ਸਾਡੇ ਕਿਸਾਨ।
ਜਿਹੜੇ ਮੈਂ ਦੱਸ ਰਹੀ ਸੀ ਨਾ ਤੁਹਾਨੂੰ ਕਿ ਅੰਕੜੇ ਸਾਹਮਣੇ ਆਏ ਨੇ, ਉਹਦੇ 'ਚ ਹੈ ਕਿ ਦੋ ਹਜ਼ਾਰ ਇੱਕੀ ਤੋਂ ਲੈ ਕੇ ਚੌਵੀ ਤੱਕ ਦੇ ਜਿਹੜੇ ਅੰਕੜੇ ਨੇ, ਉਹਦੇ 'ਚ ਦੱਸਿਆ ਗਿਆ ਕਿ ਪਚਾਸੀ ਫੀਸਦੀ ਜਿਹੜੇ ਕਿਸਾਨ ਨੇ ਉਹ ਪਰਾਲੀ ਨਹੀਂ ਹੁਣ ਸਾੜਦੇ, ਤੇ ਜਿਹੜੇ ਤੇਈ ਤੋਂ ਚੌਵੀ ਤੱਕ ਦੇ ਅੰਕੜੇ ਨੇ ਉਹਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਸੱਤਰ ਫੀਸਦੀ ਜਿਹੜੇ ਕਿਸਾਨ ਨੇ ਉਹ ਪਰਾਲੀ ਨਹੀਂ ਸਾੜ ਰਹੇ।
ਜੀ। ਦੇਖੋ, ਅੰਕੜੇ ਅੱਗੇ ਪਿੱਛੇ ਹੋ ਸਕਦੇ ਨੇ, ਪਰ ਬਹੁਤ ਬਿਲਕੁਲ ਚੰਗਾ ਰੁਝਾਨ ਹੈ।
ਰੁਝਾਨ ਚੰਗਾ ਇਹ।
ਤੇ ਮੈਨੂੰ ਚੰਡੀਗੜ੍ਹ ਤੋਂ ਇੱਕ ਵਾਰ ਬਠਿੰਡੇ ਵੱਲ ਜਾਣ ਦਾ ਮੌਕਾ ਮਿਲਿਆ ਪਿਛਲੇ ਸਾਲ, ਤੇ ਇੱਕ ਵਾਰੀ ਚੰਡੀਗੜ੍ਹ ਤੋਂ ਅੰਮ੍ਰਿਤਸਰ, ਤਾਂ ਦੋਹਾਂ ਰੂਟਾਂ ਤੇ ਹੀ ਸੜਕ ਦੇ ਦੋਵੇਂ ਪਾਸੇ ਮੈਂ ਇੱਕ ਵੀ ਖੇਤ 'ਚ ਪਰਾਲੀ ਨੂੰ ਅੱਗ ਲੱਗੀ ਨਹੀਂ ਦੇਖੀ।
ਹੂੰ ਹੂੰ
ਤੇ ਉਹ ਜਿਹੜੇ ਕਹਿੰਦੇ ਨਾ ਕੇਕਸ ਬਣਾ ਬਣਾ ਕੇ ਰੱਖੇ ਹੋਏ ਸੀ ਕਿਸਾਨਾਂ ਨੇ।
ਜਿਹੜੀ ਇਹ ਪਰਾਲੀ ਸਾਂਭੀ ਹੋਈ ਹੈ ਨਾ, ਇਹਦੇ ਨਾਲ ਗੱਤਾ ਬਣਾਇਆ ਜਾ ਸਕਦਾ ਹੈ, ਕਾਗਜ਼ ਬਣਾਇਆ ਜਾ ਸਕਦਾ ਹੈ ਨਾ, ਇਹ ਕੰਮ ਆਉਂਦੀ ਹੈ। ਪਰਾਲੀ ਸਾੜਨ ਨਾਲ ਇੱਕ ਤਾਂ ਜਿਹੜੇ ਮਿੱਤਰ ਕੀੜੇ ਮਰ ਜਾਂਦੇ ਨੇ, ਹੈ ਨਾ, ਤੇ ਜ਼ਮੀਨ ਦੀ ਜਿਹੜੀ ਉਪਜਾਊ ਸ਼ਕਤੀ ਘਟ ਜਾਂਦੀ ਹੈ,
ਜੀ, ਤੇ ਹੋਰ ਹਾਨੀਕਾਰਕ ਕੀੜਿਆਂ ਦੇ ਹਮਲਾ ਦਾ ਖਤਰਾ ਵੱਧ ਜਾਂਦਾ।
ਹਮਲਾ ਵੱਧ ਜਾਂਦਾ ਤੇ ਦੂਜਾ ਗੱਲ ਹੈ ਕਿ ਇਹ ਜਿਹੜੀ ਹੈ ਜਦੋਂ ਪਰਾਲੀ ਸਾੜਦੇ ਹੋ, ਕਾਰਬਨ ਮੋਨੋਆਕਸਾਈਡ ਪੈਦਾ ਹੁੰਦੀ ਹੈ, ਹੈ ਨਾ, ਜਿਹੜੀ ਸਾਹ ਦੀਆਂ ਬਿਮਾਰੀਆਂ ਪੈਦਾ ਕਰਦੀ ਹੈ ਤੇ ਸਾਹ ਲੈਣ 'ਚ ਦਿੱਕਤ ਆਉਂਦੀ ਹੈ।
ਹਾਂਜੀ, ਕਿਉਂਕਿ ਜੀ ਬਿਲਕੁਲ, ਕਿਉਂਕਿ ਸਾਡੇ ਜਿਹੜੇ ਸਰੀਰ ਦੀ ਆਕਸੀਜਨ ਲੈਣ ਦੀ ਸਮਰੱਥਾ ਨੂੰ ਘਟਾਉਂਦੀ ਹੈ।
ਸਮਰੱਥਾ ਘਟ ਜਾਂਦੀ ਹੈ। ਕਈ ਵਾਰ ਆਪਾਂ ਕਹਿੰਦੇ ਆ ਨਾ ਕਿ ਧੂਏ ਦੇ ਵਿੱਚ ਆ ਕੇ, ਲਪੇਟ 'ਚ ਆ ਕੇ ਕੁਝ ਬੰਦਿਆਂ ਦੀ ਅੱਗ ਵੀ ਨਹੀਂ ਹੁੰਦੀ, ਪਰ ਧੂਏ ਦੀ ਲਪੇਟ ਦੇ ਵਿੱਚ ਆ ਕੇ ਜਿਹੜੀ ਹੈ ਮੌਤ ਹੋ ਜਾਂਦੀ ਹੈ। ਉਹ ਇਹੀ ਹੁੰਦਾ ਕਿ ਇੰਨਾ ਸੰਘਣਾ ਤੇ ਜ਼ਹਿਰੀਲਾ ਧੂੰਆਂ ਹੁੰਦਾ ਕਿ ਜਦੋਂ ਤੁਸੀਂ ਸਾਹ ਲੈਂਦੇ ਹੋ ਨਾ ਉਸ ਧੂਏ ਦੇ ਵਿੱਚ, ਉਹ ਤੁਹਾਡੇ ਲਈ ਮਾਰੂ ਸਾਬਤ ਹੁੰਦਾ।
ਜੀ ਬਿਲਕੁਲ। ਹਾਂਜੀ, ਤੇ ਕਈ ਵਾਰੀ ਉਹ ਧੂੰਆਂ ਹਾਦਸਿਆਂ ਦਾ ਕਾਰਨ ਵੀ ਬਣਦਾ ਜਦੋਂ ਸੜਕਾਂ ਤੱਕ ਪਹੁੰਚ ਜਾਂਦਾ।
ਉਹ ਧੂੰਆਂ ਸੰਘਣਾ ਹੀ ਇੰਨਾ ਕਿ ਤੁਹਾਨੂੰ ਥੋੜ੍ਹੀ ਜਿਹੀ ਦੂਰ ਤੱਕ ਵੀ ਕੁਝ ਦਿਖਾਈ ਨਹੀਂ ਦਿੰਦਾ।
ਪਰ ਗੱਲ ਉਹੀ ਹੈ ਨਾ ਕਿ ਤਸੱਲੀ ਵਾਲੀ ਗੱਲ ਹੈ ਕਿ ਜਿਹੜੇ ਸਾਡੇ ਪੰਜਾਬ ਦੇ ਕਿਸਾਨ ਨੇ ਉਹ ਇੰਨੇ ਜਾਗਰੂਕ ਨੇ ਕਿ ਪਰਾਲੀ ਸਾੜਨ ਦੇ ਮਾਮਲਿਆਂ 'ਚ ਬਹੁਤ ਕਮੀ ਆਈ ਹੈ।
ਕਿਸਾਨ ਵੈਸੇ ਤਾਂ ਸਾਰੇ ਜਾਗਰੂਕ ਨੇ ਹੁਣ, ਪਰ ਕਈ ਵਾਰੀ ਕੁਝ ਕਿਸਾਨ ਅਜਿਹੇ ਵੀ ਹੁੰਦੇ ਨੇ ਜਿਹੜੇ ਦੀਵਾਲੀ ਵੇਲੇ ਜਦੋਂ ਪਟਾਕੇ ਚੱਲਦੇ ਨੇ, ਹੈ ਨਾ, ਪਟਾਕਿਆਂ ਨੂੰ ਅੱਗ ਲੱਗੀ ਹੁੰਦੀ ਹੈ ਤੇ ਉਹ ਪਰਾਲੀ ਸਾੜ ਦਿੰਦੇ ਨੇ ਕਿ ਇਸ ਵੇਲੇ ਪਤਾ ਨਹੀਂ ਲੱਗਣਾ।
ਜੀ ਬਿਲਕੁਲ, ਇਸ ਤੋਂ ਗੁਰੇਜ਼ ਕਰਨਾ ਚਾਹੀਦਾ।
ਇਸ ਤੋਂ ਗੁਰੇਜ਼ ਕਰਨਾ ਚਾਹੀਦਾ। ਰਵਨੀਤ, ਹੜ੍ਹਾਂ ਕਾਰਨ ਇਸ ਵਾਰੀ ਪੰਜਾਬ 'ਚ ਸਭ ਦੇ ਲਈ ਦੀਵਾਲੀ ਫਿੱਕੀ ਹੈ, ਪਰ ਜ਼ਿੰਦਗੀ ਫਿਰ ਸਹਿਜ ਤੌਰ ਤੁਰਦੀ ਆਪਣੀ ਲੈ ਫੜ ਲੈਂਦੀ ਹੈ। ਅਸੀਂ ਆਸ ਵੀ ਕਰਦੇ ਹਾਂ ਤੇ ਅਰਦਾਸ ਵੀ ਕਰਦੇ ਹਾਂ ਕਿ ਸਭ ਦੀਆਂ ਜ਼ਿੰਦਗੀਆਂ ਦੇ ਵਿੱਚ ਆਸ ਦੇ ਦੀਵੇ ਬਲਦੇ ਰਹਿਣ।